ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ ਸਤਿ ਸ਼ਾਮ ਜੀ ਸਰ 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 ਹਾਂ ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਡਾਇਰੈਕਸ਼ਨ ਥੀਕ ਹੈ ਜੀ ਜੀ ਸਰ ਜੀ ਗੱਲੀ ਗੱਲ ਹੈ ਸਿਵਲ ਪ੍ਰਸ਼ਾਸਨ ਤੇ ਪੰਜ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆਇਆ ਉਹ ਧੱਕੇ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਲੈ ਕੇ ਸਭਾ ਹੋਣਾ ਹੈ ਜੀ ਸਰ ਪਰੰਤੂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ ਉਹਨੂੰ ਬਾਰੋ-ਬਾਰ ਰੋਕਿਆ ਜਾਵੇ ਉਹਦੇ ਪਿੰਡ 'ਚੇ ਉਹਦੇ ਘਰ 'ਚੇ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ ਦਾ ਸੰਕਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਦ ਦਾ ਜਿ ਜਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਉਸ ਤੋਂ ਬਾਅਦ ਕੰਮ ਕੀ ਉੱਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਆ ਕੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ 'ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੈਂਟਰ ਨੇ ਉੱਤੇ ਏਅਰ ਕੀ ਦਾ ਮਾਈਕ ਚਾਲੂ ਜਿਹੜੇ ਸੈਂਟਰ ਨੇ ਉਥੋਂ ਅਪਰ ਡਬਲ ਕੈਰੀਟਿੰਗ ਦੀ ਵਿਵਸਥਾ ਕਰੀਏ ਉਕੇ ਡਿਵੀਜ਼ਨਲ ਕਮਿਸ਼ਨਰ ਦੇ ਮਨਚੇ ਇਹ ਗੱਲ ਫਿਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ ਕੱਲ ਸ਼ਾਇਦ ਸੁਬੀਰ ਬਾਦਲ ਕਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋਊਗੀ ਸ਼ਹਿਰ ਵਾਲੇ ਸੈਕਟਰ ਚ 100 ਬੰਦੇ ਆਦੇ ਤਾਂ ਕੱਲ ਅਸੀਂ 200 ਬੰਦਾ ਲਾਵਾਂਗੇ ਇਨਚਾਰਜ ਸਿਕਿਉਰਿਟੀ ਜੀਤ ਕੱਲ ਆਪਾਂ ਆਈਟੀਆਈ ਨਾ ਪਰ ਉੱਤੇ ਡਬਲ ਡਿਪਲॉयਮੈਂਟ ਕਰਨੀ ਆ ਪਰ ਠੀਕ ਹੈ ਸਰ ਆਮ ਨਾ ਟੋਡੋ ਉਸ ਕੋ ਨਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ ਚ ਜਿਵੇਂ ਅੱਜ ਡਿਪਲॉयਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੜੀ ਠੀਕ ਹੈ ਸਰ ਸਰਫਾ ਸ਼ੰਭੂ ਟੈਕਨੌਰ ਉੱਥੇ ਸ਼ੰਭੂ ਜੇ ਆਪਣੇ ਹਰਮੰਤ ਤੋਂ ਅੱਡੇ ਤੋਂ ਦੇ ਸੈਂਟਰ ਘਨੌਰ ਚ ਨਹੀਂ ਕਿੱਥੇ ਨੇ

फत्र ने, yes, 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 तो ने दस ओथे भी दो तीन तीन बंदे लाने अजीत मतलब ਆਸਟ ਬੀਡੀਪੀਓ ਦਫਤਰ ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਇਹ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰਲੀ ਲਾਕੀ ਰਾਈਲੀ ਜੀ ਸਰ ਇਹ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਣਾ ਤੇ ਬੀਡੀਪੀਓ ਦਫਤਰ ਚ 2-2 3-3 ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਿਗੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਾਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਦੂਜੀ ਗੱਲ ਜਿੱਦਣ ਸਕਰੂਟੀ ਆਫ ਨਾਮਿਨੇਸ਼ਨ ਹੋਣੀ ਆ ਜਿੱਦਾਂ ਜਿੱਦਾਂ ਨਾਮਿਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂ ਰਾਈਟ ਸਰ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਦੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ। ਸੇ ਸਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ। ਜੀਤਿਸ਼ਦਰ ਕਿਸ਼ੋਰ ਸੁਣ ਲਏ। ਹਾਂ। ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਓ ਟੀਐਸਪੀ ਸਿਟੀ 2। ਬੋਲੋ ਜੀ ਸਰ। ਜੀ। ਸਰ।

ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਕੁਛ ਤਾਂ ਅੱਛਾ ਤੇ ਹੰਗਾਣਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰੇ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਉਹਨਾਂ ਨੂੰ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸਿਪੇਸ਼ਨ ਕੱਲ ਸਰ ਉਹ ਥੋੜਾ ਜਿਹਾ ਸਰ ਗੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜੀ ਚਲੋ ਪਾਲਿਸੀ ਇਹੀ ਆ ਕਿ 26 ਤੱਕਾਂ ਮੁਕੀ ਹੋਣੀ ਆ ਸਰਕਾਰੀ ਪ੍ਰਮਾਈਸਿਸ ਦੇ ਅੰਦਰ ਨਹੀਂ ਹੋਊਗੀ ਰਾਈਟ ਸਰ ਜਿਹਨੂੰ ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ ਚ ਰੋਕੋ ਉਹ ਰਾਹਾਂ 'ਤੇ ਰੋਕੋ ਰਾਈਟ ਸਰ ਇਹ ਗੱਲ ਸਾਰਿਆਂ ਦੇ ਮਾਇੰਡ ਸੇ ਕਲੀਅਰ ਹੋਣੀ ਚਾਹੀਦੀ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ ਆਬਜ਼ਰਵਰ ਤਿੰਨਾਂ ਦਾ ਇਹ ਸੀਗਾ ਕਿ ੱੱਕਾਂ ਜ਼ਰੂਰ ਹੋ ਜੋ ਵੀ ਹੋ ਨਾ ਹੋ ਤਈ ਆ ਇਲੈਕਸ਼ਨਾਂ ਚ ਪਰੰਤੂ ਪ੍ਰਮਾਈਸਿਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ ਚ डीसी ऑफिस ਨੇ ਅੰਦਰੋਂ ਪੇਪਰ ਉੱਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ بار-ਬਾਰ ਹੋ ਜੇ ਜੋਗੀ ਹੋਣਾ ਨੋਟਿਸ ਡੀਐਸਪੀ ਨਾਪਾ ਸਰ ਮੈਂ ਤਦ ਤੱਕ ਬਿਲਕੁਲ ਪੀਸਫੁੱਲ ਰਿਹਾ ਕਿਸੇ ਤਰ੍ਹਾਂ ਦਾ ਵੀ ਕੁਝ ਅਜਿਹਾ ਜਿਹਾ ਘਟਨਾ ਨਹੀਂ ਹੋਈ ਸਰ ਤੇ ਜੇ ਨੂੰ ਰੋਕਿਆ ਹੋਵੇ ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦੇਆਂ ਨੇ ਜੀ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਮ ਜਿੰਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟ੍ਰੈਕਟਸ ਹੈਗੇ ਆ ਸਰ ਐਮਐਡੀ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਐਚ ਪੀਸਫੁਲ ਹੈ ਸਰ ਬਿਲਕੁਲ ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜੀਨੋ ਵੀ ਕੋਈ ਰੋਕ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰਾਂਗੇ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਸਰ ਬਿਲਕੁਕੁਲ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3:02 ਤੇ ਆਏ ਸੀ ਸਰ ਪੌਂਗਰਸ ਵਾਲੇ ਉਹ ਮੈਟਮ ਨੇ ਮੂੜਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਭਾ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਪਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਿਆਦਾ 9:00 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰ ਰੇਹ ਸਰ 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 ਜੀਐਸਪੀ ਪਟਨਾ ਰਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰ ਰਾਈਟ ਦਾਖਲ ਕਰਨੇ ਵਾਸਤੇ ਸਰ ਜੀ ਸਰ ਦੀ ਰਿਐਕਸ਼ਨ ਦਾ ਧਿਆਨ ਰੱਖਣ ਸਿਰ ਸਾਰੀਆਂ ਜਿੰਨ ਬੰ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਤੇ ਕਵਾ ਲਵੇ ਪਰ ਪ੍ਰਮਾਈਸਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਬਿਲਕੁਲ ਨੋਟਡ ਹੈ ਸਰ ਨੋਟਡ ਹੈ ਸਰ ਡੀਐਸਪੀ ਕਨੌਰ ਸੱਚੀ ਗੱਲ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਆਪਣਾ ਦੋ ਕੋਆ ਇੱਕ ਸੀਗਾ ਸਰ ਪੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਦੜ ਆ ਗਿਆ ਸੀ ਕਾਲੀਦੜਾ ਉਹ ਬਾਹਰ ਰੋਲਾ ਰੋਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਿਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਨੇ ਜਿਵੇਂ ਇੱਕ ਵੀ ਫਾਈਲ ਦਿਖਾਇਆ ਜੀ ਥੋੜੀ ਚੈੱਕ ਕਰਾਉਣੇ ਆ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਤੇ ਉਹ ਦਾ ਬਰਸ ਨੂੰ ਦੇ ਧਿਆਨ ਰੱਖਾਂਗੇ ਸਰੇ ਗੱਲ ਦਾ ਹੁਣ ਹਰਮਨ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਹੈ ਪੁਲਿਸ ਆਬਜ਼ਰਵਰ ਦੀ ਜਿੱਪੀ ਕਮੇਟਰੀ ਸਰ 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 ਜਿੱਪੀ ਕਮੇਟਰੀ ਪੀਓ ਨੇ ਕਿਹਾ ਕਿ ਸ਼ੰਭੂ ਤੇ ਕਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ ਜੋ ਵੀ ਤੱਕਾ ਕਰਨਾ ਹੈ ਪਿੰਡ 'ਚ ਕਰ ਲਓ ਘਰ 'ਚ ਕਰ ਲਓ ਰਾਹ 'ਚ ਕਰ ਲਓ ਸਰ ਬਿਲਕੁਲ ਸਟਾਇਲਿੰਗ ਚੇਂਜ ਕਰ ਦਿਆਂਗੇ ਸਰ ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲੇਾਂ ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ ਉਹਦੇ ਚ ਪਤਾ ਨਹੀਂ ਲੱਗ ਰਿਹਾ ਸੀ ਆ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿੰਨੇ ਆ ਉਹਦੇ ਚ ਧੂੜ ਪੈਣਾ ਪਾਉਂਦੇ ਰਹੇ ਹੋ ਗਾ ਚੇਂਜ ਕਰ ਦਿਆਂਗੇ ਸਿਸਟਮ ਸਰ ਮੈਂ ਸਮਝ ਗਿਆ ਕੱਲ ਤੁਹਾਡੇ ਸੁਪੀਰ ਬਦਲ ਨਹੀਂ ਆਊਗਾ ਸਰ ਅ ਸਿਰਫ ਜਿਹੜੀ ਗੱਲ ਹਰ ਮੰਨ ਆਰਗੂ ਕਰ ਰਬ ਤੋਂ ਪਹਿਲਾਂ ਨਾ ਸੁਣ ਦੇਣਾ ਕਰੋ ਸਰ ਮੈਂ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਹੈ ਤਾਂ ਰੋਕਣਾ ਵੀ ਹੈ ਤੇ ਰਿਪੋਰਟੇਸ਼ਨ ਵੀ ਪਾਉਣਾ ਹੈ। ਠੀਕ ਹੈ ਸਰ ਪਰੰਤੂ ਬਿਲਡਿੰਗ ਦੇ ਅੰਦਰ ਇੱਕ ਕੰਮ ਕਰ ਰਿਹਾ ਕੋਈ ਮਸ਼ੀਨ ਪਈ ਹੈ ਜੀ ਮੈਨੂੰ ਨਹੀਂ ਪਤਾ ਕਿ ਕਿਸੇ ਬੰਦੇ ਨੇ ਨਹੀਂ ਪਰਨੇ ਤੇ ਉਹਨੂੰ ਤੇ ਘਰੀਏ ਦੇ ਬੰਦੇ ਨਾਲ ਚਾਹ ਲੈਣਾ ਚਾਹੀਦਾ। ਸਰ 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 ਜੀ ਤੁਹਾਨੂੰ ਪਾਲਸੀ ਹਰ ਵਨ ਚੇਂਜ ਕਰ ਦਤਾ ਹਾਂ ਠੀਕ ਹੈ ਕਿਹੜਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਪਰਨੇ ਆ ਕਿਹਨੇ ਨਹੀਂ ਪਰਨੇ ਹਾਂ ਕੰਮ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ। ਕੰਮ ਦਾ ਦਿਨ ਆਪਾਂ ਸਾਰਿਆਂ ਦੀ ਬਹੁਤ ਜ਼ਰੂਰੀ ਹੈ। ਸਰ ਕਿਉਂਕਿ ਕੱਲ ਹੀ ਰੋਣੇ ਦਾ। ਬਿਲਕੁਲ ਸਰ ਪੂਰਾ ਧਿਆਨ ਦੇਆਗਾ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ। ਸਰ ਵੋਟ ਤਰੀਕੇ ਸਿਰਕੇ ਬਾਅਦ ਕਿਸੇ ਨੇ ਵੀ ਵਰੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗਾ।

ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ ਸਿਰਫ ਪੇਸਬੋਲ ਦੇਖ ਰਹਾ ਸਾਰਾ ਕਿ ਇਹ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ ਜਰਾ ਇਸ ਦਾ ਸਾਰਾ ਅਮਨ ਨੇ ਸਿਰਫ ਮੈਕਸਿਕ ਦੇ ਨਾਲ ਉਹ ਕਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੋਣਾ ਕੋਈ ਕੋਈ ਕੰਮ ਨਹੀਂ ਕਰਨਾ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪੁਚਾਲੇ ਆਇਆ ਸੀ ਉਹਨਾਂ ਨੂੰ ਕਹਿੰਦੇ ਸੀ ਸਾਤਰ ਤੋਂ ਬਾਹਰ ਕਢਾਓ ਆਇਆ ਛੋ ਤੇ ਉਹ ਲੋਕੀਂ ਅਨ ਕਹਿੰਦੇ ਸੀਗੇ ਵੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬਿਲਕੁਲ ਸੀਗਾ ਜੀ ਜੀ ਚੋਈ ਟਿਕਾਇਆ ਪਰਮਪਰ ਬਿਲਕੁਲ ਠੀਕ ਹੈ ਸਰ ਬਿਲਕੁਲ ਸੀ ਇਟੈਂਸ਼ਨ ਬੰਦਾ ਆਪਣੀ ਜ਼ਰੂਰਤ ਵਰਤ ਕੇ ਸਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਨਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰ ਉਹ ਦਫ਼ਤਰ ਜਾ ਬੀਡੀਪੀ ਉਹਦੇ ਦਸਤਕਣੋਂ ਮਸਟੈਂਟੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ ਸਿੱਟੀਪੁਰ ਕੋਲੋਂ ਹੈ 5 ਕਿਲੋਮੀਟਰ ਪਹਿਲਾਂ ਖੋਲ ਹੈ ਬਿਲਕੁਲ ਠੀਕ ਹੈ ਬਿਲਕੁਲ ਸੀ ਇਹ ਗੱਲ ਇਹਨਾਂ ਨੂੰ ਸਮਝਾਓ ਸਰ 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 ਹਾਂਜੀ ਅਭਿੰਦਰ ਜੀ ਗਰਮ ਸਾਹਿਬ ਜੀ ਕਿਵੇਂ ਰਿਹਾ ਆਈਟੀਆਈ ਸਰ ਬਿਲਕੁਲ ਠੀਕ ਹੈ ਸਰ ਕਈ ਅਫਸਰ ਹੁਣ ਅਸੀਂ ਵੈਬ ਅਫਸਰ ਮੇਰੇ ਨਾਲ ਨੇ ਸਰ ਅਸੀਂ ਗੱਡੀ 'ਚ ਹੀ ਬੈਠੇ ਹਾਂ ਡੀਐਸਪੀ ਸਿਟੀ 1 2 ਅਸੀਂ ਹੁਣੇ ਬੈਰੀਕੇਡਸ ਲਾ ਲਿਆ ਸਰ ਸਾਰੇ ਜਦੋਂ ਸਰ ਦੇਖਣਗੇ ਰਿਪੋਰਟ ਵੀ ਫਾਈਂਡ ਸਰ ਠੀਕ ਹੈ ਜਸਬੀਰ ਜੀ ਸਰ ਠੀਕ ਹੈ ਸਰ ਚਾਰ ਭਰੇ ਆ ਸਰ ਚਾਰ ਜੜਿਆ ਨੇ ਅੱਜ ਪੀਸਫੁਲ ਸੀ ਸਰ ਕੱਲ ਨੂੰ ਸਰ ਜਿਵੇਂ ਕਿ ਅਸੀਂ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਵੇ ਸਰ ਘਰ ਦਾ ਰਸਤੇ ਚ ਕਰਾਂਗੇ ਫਿਰ ਮੈਸੇਜ ਕਰ ਦੇਣੀ ਜੀ ਤੁਸੀਂ ਜਨਾਬੇ ਸਟੇਸ਼ਨ ਹੋਏ ਐਕਸਲੈਂਸ ਐਸ ਪੀ ਪੀ ਬੀਏ ਜੀ ਸਰ ਸਰ ਮੈਂ ਖੁਦ ਹੁਣੇ ਜਾ ਕੇ ਜੀ ਸਰ ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹਿ ਸਕਣ ਉਹ ਮੈਂ ਵੀ ਦੀ ਜੀ ਸਰ ਤੇ ਉਥੇ ਬਾਕੀ ਸਾਹਿਬ ਪੀਸਫੁਲ ਸੀ ਜੋ ਡਾਇਰੈਕਸ਼ਨ ਦੋਟੇ ਦਿੱਤੇ ਸਾਂ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣੋ ਕਰਾਈ ਸੀ ਸਰ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਅੰਮ੍ਰਿਤ ਸਰ ਤੇ ਡਬਲ ਪੈਰੀਕਲੀਨ ਕਰਾਂਗੇ ਸੱਜੇ ਲੋੜ ਪਈ ਫੋਰਸ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਿਬ ਨੂੰ ਸੱਚ ਕੱਲ ਐਸਪੀ ਸਿਟੀ ਵਹਾਂਗੇ ਸ਼ਹਿਰ 'ਚ ਜਿੱਥੇ ਆਈ.ਟੀ.ਆਈ. ਹਾਲੋ ਜੀ ਸਰ ਜੀ ਸਰ ਜੀ ਸਰ ਤੇ ਐਸਪੀ ਸਿਟੀ ਸ਼ਹਿਰ 'ਚ ਰਹਾਂਗੇ ਸਪੀਡ ਕੋਟਰਾ ਸਮਾਣਾ ਤੇ ਪਾਤਣਾ ਨੂੰ ਦੇਖਾਂਗੇ ਫਿਰ ਐਸਪੀ ਸਪੈਸ਼ਲ ਬ੍ਰਾਂਚ ਸਾਫੇ ਨੂੰ ਤੇ ਐਸਪੀ ਪੀਬੀਆਈ ਿਕਨੌਰ ਨੂੰ ਤੇ ਐਸਪੀ ਟ੍ਰੈਫਿਕ ਰਾਜਪੁਰਾ ਨੂੰ। ਬਰਾਇਤ ਤੇ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀਓ ਦਫਤਰਾਂ ਦੇ ਇੰਤਨ ਮੰਦਰੀ ਕੱਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਓ। ਇੱਕ ਸਟਾਫ ਡਾਕਟਰ ਏਡੀ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਹੱਥੀ ਨੂੰ ਪੁੱਟਿਆ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਕਿੰਨੇ ਨਾਮ ਦਿੱਤੀਆਂ ਹੋਈਆਂ ਸੋਬੀਰ ਬੱਦਲ ਆ ਗਿਆ ਇੱਥੇ ਰੌਲਾ ਪੈ ਗਿਆ ਇੱਥੇ ਨਹੀਂ ਪਿਆ ਇਹਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਟਿਵਾਣਾ ਸਾਹਿਬ ਦਾ ਰਾਈਟ ਸਰ ਰਾਈਟ ਸਰ ਟਰਮਸ SPD ਸਾਹਿਬ ਮੇਰੇ ਕੋਲ ਹੀ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸੰਬੰਧ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਦੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਵੱਡਾ ਕਲੇਸ਼ ਪਿਆ ਉੱਥੇ SPD ਸਾਹਿਬ ਤੇ CIA ਦੀ ਟੀਮਾਂ ਮੂਵ ਕਰਨਗੇ ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬਵੇ OSAI ਇਹਨੇ ਮੈਂ ਬਹੁਤ ਜਾਣੀ ਕਿਉਂਕਿ ਸੇ ਹਾਂ ਗੁੱਸੇ ਵਿੱਚ ਨਹੀਂ ਕਰਨਾ ਪਰ ਮੈਸੇਲਾ ਐਸੀ ਕਰਦਾ ਹਾਂ ਹਾਂ ਗੁੱਸੇ ਵਿੱਚ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮੈਨੇਜਰ ਸਾਹਿਬ ਸਾਡੇ ਜਿੱਦੋਂ ਬਾਹਰ ਜੇ ਸੀਆਈ ਰਾਜਪੁਰਮ ਐਸੀ ਸਰ ਹੋਗੇ ਗਏ ਉਹ ਬਈ ਇਹਨਾਂ ਨੂੰ ਸੀਆਈ ਜੇ ਰਾਜਪੁਰਾ ਦੇ ਦਿਓ ਜੀ ਰੈਂਕ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਰ ਜੀ ਥੈਂਕ ਯੂ ਸਰ ਸਰ ਸਾਡੇ 66 ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਕਨੌਰ ਤੇ 12 ਸ਼ੰਭੂ ਚ ਹੋ ਗਿਆ ਸੀਗੀਆਂ ਬਾਕੀ ਸਰ ਜੇ ਸਰਕਲ ਪੈਰੀਗੇਟਿੰਗ ਵਗੈਰਾ ਸੁਖਵੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜੀ ਮਫੂਸ ਦਾ ਜਿਵੇਂ ਹੋਇਆ ਥੋੜਾ ਬੋਤਾ ਨਾ ਕੇ ਰੁਕੋ ਸਰ ਹਰਮਨ ਸੁਖਵੀਰ ਬਾਦਲ ਅੱਜ ਤੋਂ 5 ਸਾਲ ਪਹਿਲਾਂ ਜਿੱਤੀ ਸੀ ਐਮਨ ਦਾ ਸੀ ਉਹਨਾਂ ਰੋਟੀ ਸੀ ਥੋੜੀ ਹਾਂ ਪੱਕਾ ਠੀਕ ਹੈ ਸਰ ਚਲੋ ਜੇ ਆਇਆ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਜਿਹੀ ਡਰਿੰਗ ਅਫਸਰ ਦੇ ਕਮਰੇ ਚ ਪਰਤੇ ਨਹੀਂ ਤੁਸੀਂ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਜਾਣਾ ਹਾਂ ਦੇਖੀ ਜਾਊ ਕਿ ਉਹ ਕਈ ਕਰਤੇ ਕਰ ਤਾਂ ਵੀ ਫਿਰ ਵੀ ਤੁਹਾਨੂੰ ਬੰਦੇ ਲਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਹੇ ਹੋਏ ਹਨ ਮਜ਼ਬੂਤੀ ਨਾਲ ਹੋ ਜਾਂਦਾ ਹੋਰ ਕੋਈ ਜਾਂਦਾ ਹੈ ਸਰ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜੇ ਮੈਂ ਗਾਈਡ ਕੀਤਾ ਹੋਵੇ ਕੰਮ ਕਰੋ ਜੀ ਸਾਰੇ ਥੈਂਕ ਯੂ ठीक है मैंने yeah. कोई भी इशू हो गये मैंने फोन ते नाल दे नाल किसी ने कोई भी दिक्कत आ रही होगी तो हो। सर सब ठीक है ठीक है all the best thank you sir ऐसे जो भी प्लेनिंग सर number